ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਥਾਣਾ kathghar ਦੇ ਅਧੀਨ ਪੈਂਦੇ ਪਿੰਡ ਰੈਲਮਾਜਰਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਮੋਟਰਸਾਈਕਲ ਅਸੰਤੁਲਿਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਪਹਿਲਾਂ ਡਿਵਾਈਡਰ ਨਾਲ ਟਕਰਾਉਂਦਾ, ਉਸ ਤੋਂ ਬਾਅਦ ਜਾ ਕੇ ਰੈਲਿੰਗ ਵਿੱਚ ਵੱਜਦਾ, ਜਿਸ ਦੇ ਚੱਲਦਿਆਂ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ, ਜਿਸ ਨੂੰ ਬਲਾਚੌਰ ਦੇ ਹਸਪਤਾਲ ਵਿਖੇ ਭਰਤੀ ਕਰਵਾਇਆ ਜਾਂਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਰੋਪੜ ਚੌਰ ਰਾਜਮਾਰਗ ਤੇ ਸਥਿਤ ਪਿੰਡ ਰੈਲਮਾਜਰਾ ਨੇੜੇ ਬੰਦ ਪਈ ਧਾਗਾ ਫੈਕਟਰੀ ਦੇ ਕੋਲ ਰਾਤ ਨੂੰ ਇੱਕ ਮੋਟਰਸਾਈਕਲ, ਜਿਸ ਦਾ ਨੰਬਰ PB 12 AB 4818, ਮਾਰਕਾ ਹੀਰੋ ਹੋਂਡਾ ਸਪਲੈਂਡਰ, ਜਿਸ ਤੇ ਤਿੰਨ ਵਿਅਕਤੀ ਸਵਾਰ ਸਨ, ਆਪਣੇ ਨਿੱਜੀ ਕੰਮ ਕਰਨ ਤੋਂ ਬਾਅਦ ਰੋਪੜ ਤੋਂ ਆਪਣੇ ਪਿੰਡ ਟੌਸਾ ਵੱਲ ਨੂੰ ਜਾ ਰਹੇ ਸਨ ਤਾਂ ਇਹ ਹਾਦਸਾ ਵਾਪਰ ਗਿਆ। ਜਦੋਂ ਉਕਤ ਤਿੰਨੇ ਵਿਅਕਤੀ ਸਰਵਿਸ ਰੋਡ ਰੈਲਮਾਜਰਾ ਕੋਲ ਪਹੁੰਚੇ ਤਾਂ ਅਚਾਨਕ ਮੋਟਰਸਾਈਕਲ ਅਸੰਤੁਲਿਤ ਹੋ ਜਾਂਦਾ ਹੈ, ਪਹਿਲਾਂ ਡਿਵਾਈਡਰ ਨਾਲ ਟਕਰਾਉਂਦਾ, ਉਸ ਤੋਂ ਬਾਅਦ ਰੈਲਿੰਗ 'ਚ ਜਾ ਕੇ ਵੱਜਦਾ, ਜਿਸ ਦੇ ਕਰਕੇ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਇਸ ਘਟਨਾ ਦੀ ਖਬਰ ਰਾਹਗੀਰਾਂ ਨੇ ਐਸਐਸਐਫ ਦੀ ਟੀਮ ਦੇ ਇੰਚਾਰਜ ਐਸਆਈ ਕੁਲਵੀਰ ਸਿੰਘ ਨੂੰ ਦਿੱਤੀ। ਉਹ ਆਪਣੀ police ਪਾਰਟੀ ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਜ਼ਖਮੀ ਨੂੰ ਫਰਸਟ ਏਡ ਦੇਣ ਤੋਂ ਬਾਅਦ ਇਲਾਜ ਲਈ ਉਸ ਨੂੰ ਸਿਵਲ ਹਸਪੀਟਲ ਬਲਾਚੌਰ ਵਿਖੇ ਭਰਤੀ ਕਰਵਾਇਆ ਤੇ ਮ੍ਰਿਤਕ ਮਨਦੀਪ ਸਿੰਘ ਅਤੇ ਕੇਸਰ ਸਿੰਘ ਦੀ ਜਿਹੜੀ ਡੈੱਡ ਬਾਡੀ ਉਹਨੂੰ ਮੋਰਚਰੀ ਵਿੱਚ ਰਖਵਾ ਦਿੱਤਾ। ਘਟਨਾ ਦੀ ਸੂਚਨਾ ਮਿਲਦੇ ਹੀ ਆਂਸਰ ਚੌਂਕੀ ਤੋਂ ਐਸਆਈ ਲਛਮਣ ਸਿੰਘ ਵੀ ਮੌਕੇ ਤੇ ਪਹੁੰਚਦੇ ਹਨ। ਉਹਨਾਂ ਨੇ 174 ਦੀ ਕਾਰਵਾਈ ਕਰਦੇ ਹੋਏ ਲਾਸ਼ਾਂ ਨੂੰ ਪੋਸਟਮਾਰਟਮ ਦੇ ਕਰਾਉਣ ਤੋਂ ਬਾਅਦ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰਵਾ ਦਿੱਤਾ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਤੁਹਾਡਾ ਇਹ ਜਿਹੜਾ accident ਹੋਇਆ, ਤੁਹਾਡੇ ਕੌਣ ਲੱਗਦੇ ਸੀ?
ਕੌਣ ਸਾ ਜੀ?
ਜਿਹਨਾਂ ਫਾਦਰ ਸੀ?
ਫਾਦਰ ਸੀ। ਹਾਂਜੀ।
ਇਹ ਕਿੱਥੋਂ ਆਏ ਸੀਗੇ ਜੀ?
ਤੇ ਮੇਰੇ ਹਿਸਾਬ ਨਾਲ ਰੋਪੜ ਤੋਂ ਆਏ ਸੀ।
ਤੇ ਇਹ ਜਿਹੜੇ ਦੋ ਬੰਦੇ ਹੋਰ ਸੀ ਨਾਲ, ਇਹ ਵੀ ਨਾਲੇ ਸੀਗੇ ਕਿ ਹੋਰ?
ਹਾਂਜੀ, ਉਹਦੇ ਯਾਰ ਦੋਸਤ ਸੀ।
ਯਾਰ ਦੋਸਤ ਸੀ। ਤੇ ਇਹ ਕੀ ਸੀ ਤੁਹਾਡੇ ਫਾਦਰ ਦਾ ਨਾਂ?
ਜਸਵਿੰਦਰ ਕੁਮਾਰ ਜੀ।
ਹਾਂਜੀ?
ਜਸਵਿੰਦਰ ਕੁਮਾਰ।
ਜਸਵਿੰਦਰ। ਕਿੰਨੀ ਕੁ ਉਮਰ ਹੈ ਇਹਨਾਂ ਦੀ ਵੈਸੇ?
ਹੋਣੀ ਮੇਰੇ ਹਿਸਾਬ ਨਾਲ 40-45 ਸਾਲ ਦੇ।
ਤੇ ਤੁਹਾਨੂੰ ਹੁਣ ਕਿਵੇਂ ਪਤਾ ਲੱਗਿਆ?
ਫੋਨ ਆਇਆ ਸੀ।
ਬਰਾ ਜੀ।
ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਭੁੱਲ।
ਇੱਕ ਆਪਣਾ ਇਹ ਜਿਹੜੇ ਦੋ ਜਾਣੇ ਸੀਗੇ ਨਾਲ ਉਹ?
ਇੱਕ ਟੌਂਸੇ ਦਾ ਜੀ, ਇੱਕ
ਇਹ ਸਾਰੇ ਇੱਧਰ ਦੇ ਹੀ ਰਹਿਣ ਵਾਲੇ ਕਿ ਬਾਹਰ ਦੇ ਆ?
ਉਰੇ ਦੀ ਹੈ ਜੀ, ਪਿੰਡ ਦੀ, ਟੌਂਸੇ ਦੀ, ਭੋਲੇ ਵਾਲੇ ਦੇ।
ਤੁਹਾਡਾ ਕੀ ਨਾਂ ਹੈ ਜੀ?
ਰਮਨ ਕੁਮਾਰ।
ਅੱਛਾ, ਜਿਨ੍ਹਾਂ ਦੀ ਇਹ ਤੁਹਾਡੇ ਜਿਹੜੇ ਬ੍ਰਦਰ ਆ, ਸੱਟ ਵੱਜੀ ਕਿ ਡੈਥ ਹੋ ਗਈ ਉਹਨਾਂ ਦੀ?
ਪਤਾ ਨਹੀਂ ਜੀ, ਹੁਣ ਇਹਦਾ ਕਹਿੰਦੇ ਡੈਥ ਹੋ ਗਈ, ਪਤਾ ਨਹੀਂ ਜਦੋਂ
ਇਹ ਕੀ ਸੀਗਾ ਨਾਂ ਤੁਹਾਡੇ ਬ੍ਰਦਰ ਦਾ?
ਮਨਦੀਪ ਕੁਮਾਰ ਜੀ।
ਕੁਲਦੀਪ ਕੁਮਾਰ?
ਮਨਦੀਪ, ਮਨਦੀਪ।
ਮਨਦੀਪ ਕੁਮਾਰ। ਇਹ ਟੌਂਸੇ ਤੋਂ ਸੀਗੇ, ਭੋਲੇਵਾਲ ਤੋਂ?
ਭੋਲੇ ਵਾਲੇ ਤੋਂ।
ਤੇ ਜਿਹੜੇ ਦੂਜੇ ਦੋ ਬੰਦੇ ਉਹ?
ਇੱਕ ਕੇਸਰ ਸਿੰਘ ਹੈ ਜੀ।
ਠੀਕ ਆ ਜੀ। ਦੂਜਾ ਕੌਣ ਜੀ?
ਭਿੰਦਾ ਜੀ।
ਪਿੰਦਾ। ਇਹ ਤਿੰਨੇ ਪੰਜਾਬੀ ਆ, ਹੈਂ? ਇਹ ਆਏ ਕਿੱਥੋਂ ਸੀ, ਕੁਝ ਪਤਾ ਤੁਹਾਨੂੰ?
ਪਤਾ ਨਹੀਂ, ਇੱਥੇ ਸੁੱਤੇ ਪਏ ਸੀ।
ਤੁਹਾਨੂੰ ਵੀ ਹੁਣ ਕਿੱਦਾਂ ਪਤਾ ਲੱਗਿਆ ਭਾਜੀ?
ਇਹਨੂੰ ਫੋਨ ਆਇਆ ਜੀ।
ਉੱਥੇ ਟੂਬ ਪਲਾਜ਼ੇ ਫੋਨ ਆਇਆ
ਇਹ ਰੋਪੜ ਆਉਂਦੇ, ਰੋਪੜ ਗਏ ਸੀ।
ਕਹਿੰਦੇ ਟੂਬ ਪਲਾਜ਼ੇ ਫੋਨ।
ਆਇਆ, ਮੁੰਡੀ ਲੱਗੀ ਵੀ ਉੱਥੇ।
ਇਹ ਜਿਹੜਾ accident ਹੋਇਆ, ਇਹਦੇ ਬਾਰੇ ਦੱਸਿਓ ਵੀ ਕੌਣ ਕਿਵੇਂ, ਤੁਹਾਨੂੰ ਕਿਹਦਾ ਮੈਸੇਜ ਗਿਆ, ਕਿਵੇਂ ਪਤਾ?
ਸਾਨੂੰ ਰਾਹਗੀਰ ਨੇ ਦੱਸਿਆ ਜੀ।
ਹਾਂਜੀ।
3 ਮਿੰਟ ਬਾਅਦ ਅਸੀਂ ਇੱਥੇ ਪਹੁੰਚ ਗਏ ਸੀ।
ਠੀਕ ਹੈ ਜੀ।
ਜਦੋਂ ਅਸੀਂ ਆਏ ਇੱਥੇ ਤਾਂ ਇਹ ਦੋ ਜਣੇ ਡੈੱਡ ਸੀਗੇ, ਇੱਕ ਬੰਦਾ ਦੂਆ ਸੀਗਾ। ਅਸੀਂ ਨਾਲ ਐਂਬੂਲੈਂਸ ਲੈ ਕੇ ਆਏ।
ਇਹ ਕਾਹਦੇ ਪਰ ਸੀਗੇ ਬੰਦੇ ਜਿਹੜੇ ਆ?
ਮੋਟਰਸਾਈਕਲ ਉੱਪਰ ਸੀਗੇ।
ਇਹਨਾਂ ਦਾ ਕੋਈ ਐਡਰੈਸ ਪਤਾ ਹੋਇਆ, ਵੈਰੀਫਾਈ ਹੋਇਆ ਕੋਈ?
ਨਹੀਂ, ਕੋਈ ਵੈਰੀਫਾਈ ਕੋਈ ਨਹੀਂ ਹੋਇਆ।
ਤੇ ਕੋਈ ਇਹ ਵੀ ਪਤਾ ਲੱਗਿਆ ਵੀ ਆਪ ਡਿੱਗੇ ਜਾਂ ਕਿਸੇ ਦੇ ਵਿੱਚ ਵੱਜੇ ਜਾਂ ਕੁਛ?
ਇਹ ਆਪੇ ਡਿੱਗੇ ਲੱਗਦੇ ਜੀ, ਡਿਵਾਈਡਰ 'ਚ ਵੱਜੇ।
ਠੀਕ ਹੈ ਜੀ। ਹੁਣ ਕੀ ਕਰ ਰਹੇ ਅੱਗੇ ਕਾਰਵਾਈ ਤੁਸੀਂ?
ਅੱਗੇ ਚੌਂਕੀ ਇੰਚਾਰਜ ਸਾਹਿਬ ਨੂੰ ਸੱਦ ਰਿਹਾ ਵਾ ਜੀ ਤੇ ਉਹ ਆਪਣੀ ਕਾਰਵਾਈ ਕਰ ਰਹੇ ਜੀ।
ਠੀਕ ਹੈ ਜੀ। ਧੰਨਵਾਦ।